ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀਆਂ ਦਾ ਸਮਾਂ ਹੈ ਜੋ ਸਾਡੀ ਦਾਸਰਿਆਂ ਦੀ ਭਾਈ ਸਰਬਜੀਤ ਸਿੰਘ, ਭਾਈ ਸੰਦੀਪ ਸਿੰਘ ਜੀ ਨੂਰਪੁਰੀ, ਸਾਡੇ ਮਨ ਦੀ ਤਮੰਨਾ ਸੀ ਇੱਕ ਬਹੁਤ ਹੀ ਮਸ਼ਹੂਰ ਰਾਈਟਰ ਸਾਹਿਬ ਭਾਈ ਸਾਹਿਬ ਭਾਈ ਕਰਮ ਸਿੰਘ ਜੀ ਮਹਾਲਵੀ, ਜਿਨ੍ਹਾਂ ਦੇ ਲਿਖੇ ਗੀਤ ਬੜੇ ਕਲਾਕਾਰਾਂ ਨੇ ਗਾਏ ਤੇ ਬਹੁਤ ਮਕਬੂਲ ਹੋਏ, ਹਿੱਟ ਹੋਏ ਬਹੁਤ। ਅਸੀਂ ਵੱਖ-ਵੱਖ ਕੰਟਰੀਆਂ 'ਚ ਵੀ ਜਾਂਦੇ ਹਾਂ, ਇੰਡੀਆ ਦੇ ਵਿੱਚ ਵੀ ਬਹੁਤ ਸਟੇਟਾਂ ਦੇ ਵਿੱਚ ਜਾਂਦੇ ਹਾਂ ਤੇ ਲੋਕ ਕਹਿ ਕਹਿ ਕੇ ਇਹਨਾਂ ਦੇ ਗੀਤ ਸਾਡੇ ਪਾਸੋਂ ਸੁਣਦੇ ਨੇ, ਜਿਵੇਂ ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ, ਪਤੀ ਦਿੱਤਾ ਪੁੱਤ ਗਿਆ ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਇਸ ਤਰ੍ਹਾਂ ਹੀ ਇਹਨਾਂ ਦਾ ਲਿਖਿਆ ਹੋਇਆ ਪਿਆਰਾ ਗੀਤ ਪਿਓ ਮਿਲ ਜਾਏ Kalgidhar Warga, ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜਾਏ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜਾਏ। ਦਾਸਰਿਆਂ ਦੇ ਨਾਲ ਸਾਡੇ ਸਤਿਕਾਰਯੋਗ ਪਿਤਾ ਜੀ ਭਾਈ ਕਰਮ ਸਿੰਘ ਜੀ ਨੂਰਪੁਰੀ, ਉਹ ਵੀ ਨਾਲ ਆਏ ਨੇ ਮਹਾਲਵੀ ਸਾਹਿਬ ਨੂੰ ਮਿਲਣ। ਮਹਾਲਵੀ ਸਾਹਿਬ ਹੋਰਾਂ ਵੱਲੋਂ ਹੁਕਮ ਸੀ ਕਿ ਇੱਕ ਤੁਸੀਂ ਗੀਤ ਸੁਣਾਓ ਤਾਰਿਆਂ ਦੀ ਲੋਏ ਲੋਏ, ਸੋ ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ।
ਮੇਰਾ ਨਾਂ ਗੁਜਰੀ, ਮੇਰੀ ਅਲ ਗੁਜਰੀ, ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਮੈਂ ਪੋਤੇ ਤੋਰੇ, ਹੁਣ ਮੌਤ ਕਹਿੰਦੀ ਮੈਨੂੰ ਚੱਲ ਗੁਜਰੀ। ਗੁਜਰੀ ਲੋਕ ਮੈਨੂੰ ਤਾਈਓ ਆਖਦੇ ਨੇ, ਜਿਹੜੀ ਪਈ ਸਿਰ ਤੇ ਲਈ ਝੱਲ ਗੁਜਰੀ। ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ ਹਾਏ, ਕੀਤੀ ਮਾਤਾ ਗੁਜਰੀ ਕਮਾਲ। ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ।
ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ। ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਅੰਬਰਾਂ ਤੋਂ ਟੁੱਟ ਟੁੱਟ ਤਾਰੇ ਪੈਂਦੇ ਧਰਤੀ ਤੇ, ਰੌਸ਼ਨੀ ਸੀ ਜਾਂਦੀ ਨਾਲੋਂ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ। ਤੜਕੇ ਦਾ ਵਕਤ ਸੀ, ਸੁਹਾਗਣਾ ਮੰਧਾਣੀ ਪਾਈ, ਸੁਣਿਆ ਜਾ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸੁਣਿਆ ਜਾ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸਹੁਰਿਆਂ ਦੇ ਘਰਾਂ ਵਿੱਚੋਂ ਨਾਰੀਆਂ ਸੁਹਾਗਣਾ ਦੇ ਹੱਥਾਂ ਵਿੱਚੋਂ ਡਿੱਗ ਪਏ ਰੁਮਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ।
ਹੰਸਾਂ ਦੀਆਂ ਚੁੰਝਾਂ ਵਿੱਚੋਂ ਚੋਗ ਡਿੱਗੀ ਮੋਤੀਆਂ ਦੀ, ਜਾਨ ਤੰਗ ਹੋ ਗਈ ਕੂੰਜਾਂ ਖੜੀਆਂ ਖੜੋਤੀਆਂ ਦੀ, ਜਾਨ ਤੰਗ ਹੋ ਗਈ ਕੂੰਜਾਂ ਖੜੀਆਂ ਖੜੋਤੀਆਂ ਦੀ। ਹੈ ਬੁਲਬੁਲਾਂ ਨੇ ਹੰਝੂ ਕੇਰੇ ਕਲੀਆਂ ਤੇ ਫੁੱਲਾਂ ਉੱਤੇ, ਬਾਗ ਭੁੱਲੇ ਖੁਸ਼ੀ ਦਾ ਖਿਆਲ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ। ਛਾਵੇਂ ਛਾਵੇਂ ਤਾਰਿਆਂ ਦੀ ਅਦਲੀ ਵਿਚਾਰਿਆਂ ਦੀ, ਮਹਾਲ ਵੀ ਜਲਾਦਾਂ ਅੱਗੇ ਜਾਂਦੀ ਡੋਲੀ ਪਿਆਰਿਆਂ ਦੀ, ਮਹਾਲ ਵੀ ਜਲਾਦਾਂ ਅੱਗੇ ਜਾਂਦੀ ਡੋਲੀ ਪਿਆਰਿਆਂ ਦੀ। ਪਹੁੰਚ ਗਏ ਕਚਹਿਰੀ ਬੱਚੇ, ਦਾਦੀ ਮਾਤਾ ਵੇਖਦੀ ਸੀ, ਫੁੱਲਾਂ ਵਾਂਗੂ ਟਹਿਕਦੇ ਸੀ ਬਾਲ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ। Tareyan Di Loye Loye ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਰਾਹ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ।
ਅਸੀਂ ਆਮ ਹੀ ਸਟੇਜਾਂ ਤੇ ਇਸ ਗੱਲ ਦੀ ਵਿਆਖਿਆ ਕਰੀਦੀ ਹੈ, ਵਿਚਾਰ ਕਰੀਦੀ ਹੈ ਕਿ ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਮਾਤਾ ਗੁਜਰੀ ਦੇ ਲਾਲ ਜੀ, ਵਾਰ ਪਰਿਵਾਰ ਸਾਰਾ ਬੱਚਿਆਂ ਕੁਹਾਏ ਦੇਵੇ, ਦੇਸ਼ ਕੌਮ ਉੱਤੋਂ ਪਰਿਵਾਰ ਵਾਲ ਵਾਲ ਜੀ, ਅੰਮ੍ਰਿਤ ਦਾ ਸੋਮਾ ਹੋਵੇ, ਤਪਦਿਆਂ ਨੂੰ ਠਾਰ ਦੇਵੇ, ਸੰਤਾਂ ਦਾ ਸਹਾਈ ਤੇ ਪਿਆਰਿਆਂ ਦੀ ਢਾਲ ਜੀ, ਸਾਰੀ ਰਾਤ ਪਹਿਰਾ ਦੇਵੇ, ਆਪ ਚੌਂਕੀਦਾਰ ਹੋ ਕੇ ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲ ਜੀ।
ਨਿਕਾਲ।
ਤੇ ਇਸ ਵੇਲੇ ਸਮੇਂ ਦੀ ਜਿਹੜੀ ਮੁੱਖ ਲੋੜ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਪਿਓ ਮਿਲ ਜਾਣਾ, ਮਾਂ ਸਾਹਿਬ ਕੌਰ ਵਰਗੀ ਮਾਂ ਮਿਲ ਜਾਣੀ, ਅਨੰਦਪੁਰ ਵਰਗੀ ਥਾਂ ਮਿਲ ਜਾਣੀ ਤੇ ਜਨਮ ਕੇਸਗੜ੍ਹ ਸਾਹਿਬ ਦਾ ਹੋ ਜਾਵੇ ਤੇ ਬੰਦੇ ਨੂੰ ਹੋਰ ਚਾਹੀਦਾ ਵੀ ਕੀ ਹੈ। ਬੜੇ ਪਿਆਰ ਵਾਲੇ ਬੋਲ ਨੇ। ਆਮ ਅਸੀਂ ਸਟੇਜਾਂ ਤੇ ਪਹਿਲਾਂ ਤਿੰਨ ਅੰਤਰੇ ਇਸ ਦੇ ਬੋਲਦੇ ਸਾਂ, ਪਰ ਅੱਜ ਸਾਨੂੰ ਮਹਾਲਵੀ ਸਾਹਿਬ ਵੱਲੋਂ ਇਸ ਦਾ ਚੌਥਾ ਅੰਤਰਾ ਵੀ ਪ੍ਰਾਪਤ ਹੋਇਆ ਹੈ, ਉਹ ਵੀ ਆਪ ਜੀ ਨਾਲ ਸਾਂਝਾ ਕਰਾਂਗੇ। ਆਓ ਪ੍ਰੇਮ ਦੇ ਨਾਲ ਸਰਵਣ ਕਰੋ ਜੀ।
ਕਲਗੀ ਵਾਲਿਆ ਤੇਰੀਆਂ ਕੁਰਬਾਨੀਆਂ ਨੇ ਐਸਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਤੇਰੀ ਦੁਨੀਆ ਤੋਂ ਵੱਖਰੀ ਜਈ ਦ੍ਰਿੜਤਾ ਨੇ ਐਸਾ ਕੌਮ ਨੂੰ ਨਵਾਂ ਹੀ ਮੋੜ ਦਿੱਤਾ। ਤੇਰੇ ਖੰਡੇ ਦੀ ਧਾਰ ਚੋਂ ਪੀ ਅੰਮ੍ਰਿਤ, ਫੜ ਕੇ ਚਿੜੀਆਂ ਨੇ ਬਾਜਾਂ ਨੂੰ ਮਰੋੜ ਦਿੱਤਾ। ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਪਿਓ ਮਿਲ ਜੇ Kalgidhar Warga, ਜਿਹਨੂੰ ਸਾਹਿਬ ਕੌਰ ਜਈ ਮਾਂ ਮਿਲ ਜਾਏ। ਪਿਓ ਮਿਲ ਜੇ Kalgidhar Warga, ਜਿਹਨੂੰ ਸਾਹਿਬ ਕੌਰ ਜਈ ਮਾਂ ਮਿਲ ਜਾਏ। ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜਾਏ। ਪਿਓ ਮਿਲ ਜੇ Kalgidhar Warga, ਜਿਹਨੂੰ ਸਾਹਿਬ ਕੌਰ ਜਈ ਮਾਂ ਮਿਲ ਜਾਏ। ਜਿਹਨੂੰ ਪੰਜਾਂ ਕੱਕਿਆਂ ਵਿੱਚੋਂ ਹੀ ਮਿਲ ਚੌਵਰਨਾਂ ਦਾ ਗਿਆਨ ਜਾਵੇ। ਜਿਹਨੂੰ ਪੰਜਾਂ ਕੱਕਿਆਂ ਵਿੱਚੋਂ ਹੀ ਮਿਲ ਚੌਵਰਨਾਂ ਦਾ ਗਿਆਨ ਜਾਵੇ। ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ। ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ। ਜਿਹਨੂੰ ਮੁਕਤੀ ਦੋ ਜਹਾਨਾਂ ਦੀ ਤੇ ਵਾਲੀ ਦੋ ਜਹਾਂ ਮਿਲ ਜਾਏ, ਪਿਓ ਮਿਲ ਜੇ Kalgidhar Warga, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ। ਜਿਹਨੂੰ ਗੋਦ ਪਵਿੱਤਰ ਮਿਲ ਜਾਵੇ ਮਾਂ ਸਾਹਿਬ ਕੌਰ ਮਹਾਰਾਣੀ ਦੀ, ਜਿਹਨੂੰ ਗੋਦ ਪਵਿੱਤਰ ਮਿਲ ਜਾਵੇ ਮਾਂ ਸਾਹਿਬ ਕੌਰ ਮਹਾਰਾਣੀ ਦੀ, ਜਿਹਨੂੰ ਜੂਨ ਪਵਿੱਤਰ ਹੰਸਾਂ ਦੀ ਤੇ ਚੋਗ ਮਿਲੇ ਗੁਰਬਾਣੀ ਦੀ, ਜਿਹਨੂੰ ਜੂਨ ਪਵਿੱਤਰ ਹੰਸਾਂ ਦੀ ਤੇ ਚੋਗ ਮਿਲੇ ਗੁਰਬਾਣੀ ਦੀ, ਨਾਲੇ ਸ਼ਰਨ ਮਿਲੇ ਉਹਦੇ ਚਰਨਾਂ ਦੀ ਤੇ ਚਰਨਾਂ ਵਿੱਚ ਪਨਾਹ ਮਿਲ ਜਾਏ, ਪਿਓ ਮਿਲ ਜੇ Kalgidhar Warga, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ। ਜਿਹਨੂੰ ਦਾਦੀ ਮਾਤਾ ਗੁਜਰੀ ਦਾ ਚੌਂਕਾ ਤੇ ਵਿਹੜਾ ਮਿਲ ਜਾਵੇ, ਜਿਹਨੂੰ ਦਾਦੀ ਮਾਤਾ ਗੁਜਰੀ ਦਾ ਚੌਂਕਾ ਤੇ ਵਿਹੜਾ ਮਿਲ ਜਾਵੇ, ਜਿਹਨੂੰ ਬਾਪੂ ਤੇਗ ਬਹਾਦਰ ਦਾ ਖੁਸ਼ੀਆਂ ਦਾ ਖੇੜਾ ਮਿਲ ਜਾਵੇ, ਜਿਹਨੂੰ ਬਾਪੂ ਤੇਗ ਬਹਾਦਰ ਦਾ ਖੁਸ਼ੀਆਂ ਦਾ ਵਿਹੜਾ ਮਿਲ ਜਾਵੇ, ਕਿਉਂ ਅਟਕੇ ਵਿੱਚ ਚੁਰਾਹੇ ਦੇ, ਜਿਹਨੂੰ ਇਹੋ ਜਿਹੀ ਸਰਾਂ ਮਿਲ ਜਾਏ, ਪਿਓ ਮਿਲ ਜੇ Kalgidhar Warga, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ। ਜਿਹਨੂੰ ਐਸਾ ਜਨਮ ਮਹਾਲ ਮੀਆਂ ਦੁਨੀਆ ਤੋਂ ਪਾਸੇ ਮਿਲ ਜਾਵੇ, ਜਿਹਨੂੰ ਐਸਾ ਜਨਮ ਮਹਾਲ ਮੀਆਂ ਦੁਨੀਆ ਤੋਂ ਪਾਸੇ ਮਿਲ ਜਾਵੇ, ਜਿਹਨੂੰ ਜਨਮ ਲੈਣ ਤੋਂ ਪਹਿਲਾਂ ਹੀ ਮਾਂ ਵੰਡਦੀ ਪਤਾਸੇ ਮਿਲ ਜਾਵੇ, ਜਿਹਨੂੰ ਜਨਮ ਲੈਣ ਤੋਂ ਪਹਿਲਾਂ ਹੀ ਮਾਂ ਵੰਡਦੀ ਪਤਾਸੇ ਮਿਲ ਜਾਵੇ, ਜਿਸ ਪੁੱਤ ਨੂੰ ਪਿਤਾ ਲਿਖਾਉਣ ਲਈ ਗੁਰੂ ਗੋਬਿੰਦ ਸਿੰਘ ਦਾ ਨਾਮ ਮਿਲ ਜਾਏ, ਪਿਓ ਮਿਲ ਜਾਏ Kalgidhar Warga, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜਾਏ, ਸਾਹਿਬ ਕੌਰ ਜਿਹੀ ਮਾਂ ਮਿਲ ਜਾਏ, ਸਾਹਿਬ ਕੌਰ ਜਿਹੀ ਮਾਂ ਮਿਲ।